ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਨੂੰ 15 ਜਨਵਰੀ ਸ਼ਾਮ ਦੇ ਸਮੇਂ ਜਥੇਦਾਰ ਗੜਗੱਜ ਜੀ ਨੇ ਪੇਸ਼ ਹੋਣ ਦੇ ਲਈ ਆਖਿਆ। ਮਾਮਲਾ ਇਹੀ ਰਹੇਗਾ ਕਿ ਜਿਹੜੀਆਂ ਫੋਟੋਆਂ ਗੁਰੂ ਸਾਹਿਬਾਨ ਦੀਆਂ, ਉਹਨਾਂ ਉੱਤੇ ਦਾਰੂ ਦੇ ਛਿੱਟੇ ਮਾਰੇ ਤੇ ਸੰਤ ਜਰਨੈਲ ਸਿੰਘ ਦੀ ਫੋਟੋ ਦੀ ਅਵਗਿਆ ਕੀਤੀ। ਇਸ ਮਾਮਲੇ ਦੇ ਨਾਲ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਪੁਰਾਣੀ ਇਤਿਹਾਸਕ ਪਿਛੋਕੜ ਦੀ ਵੀ ਗੱਲ ਸਾਂਝੀ ਕਰੂੰਗਾ ਕਿ ਅੱਜ ਦੇ ਜਥੇਦਾਰਾਂ ਦੇ ਕਿਰਦਾਰ ਤੇ ਇਸ ਮੀਟਿੰਗ ਦਾ ਸਾਡੇ ਸਿੱਖ ਸਮਾਜ 'ਤੇ ਕੀ ਪ੍ਰਭਾਵ ਪੈਣ ਵਾਲਾ ਤੇ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਕਿਵੇਂ ਹੈਂਡਲ ਕੀਤਾ ਜਾਂਦਾ ਸੀ। ਗੱਲ ਕਰਾਂਗੇ ਸਿੱਧੀ ਆਪਾਂ ਜੱਥੇਦਾਰ ਅਕਾਲੀ ਫੂਲਾ ਸਿੰਘ ਜੀ ਦੀ। ਅਕਾਲੀ ਫੂਲਾ ਸਿੰਘ ਜੀ ਇੱਕ ਸਮੇਂ ਰਣਜੀਤ ਸਿੰਘ ਨੂੰ ਬੜਾ ਵੰਗਾਰ ਕੇ ਕਹਿੰਦੇ ਨੇ ਕਿ ਤੇਰੇ ਰਾਜ ਭਾਗ ਦੇ ਵਿੱਚ ਡੋਗਰੇ ਤੇਰੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣ ਦਾ ਕੰਮ ਕਰ ਰਹੇ ਨੇ, ਇਹਨਾਂ ਨੂੰ ਕਿਵੇਂ ਨਾ ਕਿਵੇਂ ਰਾਜ ਭਾਗ ਦੇ ਵਿੱਚੋਂ ਇਹਨਾਂ ਦੀ ਤਾਕਤ ਨੂੰ ਘਟਾ। ਰਣਜੀਤ ਸਿੰਘ ਟਾਲ ਮਟੋਲ ਕਰਦਾ ਤੇ ਬਾਬਾ ਅਕਾਲੀ ਫੂਲਾ ਸਿੰਘ ਇਸ ਗੱਲ ਤੋਂ ਨਾਰਾਜ਼ ਹੋ ਕੇ ਅਨੰਦਪੁਰ ਸਾਹਿਬ ਵੱਲ ਚਲੇ ਜਾਂਦੇ ਨੇ। ਅਨੰਦਪੁਰ ਸਾਹਿਬ ਉਸ ਵੇਲੇ ਅੰਗਰੇਜ਼ਾਂ ਦੇ ਅੰਡਰ ਹੁੰਦਾ ਤੇ ਅਕਾਲੀ ਫੂਲਾ ਸਿੰਘ ਆਪ ਦੇ ਡੇਰੇ ਅਨੰਦਪੁਰ ਲਾ ਲੈਂਦੇ ਨੇ ਤੇ ਅੰਗਰੇਜ਼ ਰਣਜੀਤ ਸਿੰਘ ਨੂੰ ਚਿੱਠੀਆਂ ਪਾਉਂਦੇ ਨੇ ਕਿ ਤੇਰੇ ਰਾਜ ਦਾ ਮੈਂਬਰ ਸਾਡੇ ਰਾਜ ਦੇ ਵਿੱਚ ਕਿਉਂ ਆਇਆ ਤੇ ਇਸ ਜਗ੍ਹਾ ਉੱਤੇ ਬਿਨਾਂ ਕਿਸੇ ਅਨੁਮਤੀ ਦੇ ਇਹਨੇ ਆਪਦਾ ਕੈਂਪ ਲਾ ਕਿਵੇਂ ਲਿਆ। ਤਾਂ ਰਣਜੀਤ ਸਿੰਘ ਉਹਨਾਂ ਨੂੰ ਮੋੜਵਾਂ ਜਵਾਬ ਘੱਲਦਾ ਕਿ ਇਹ ਬੇਸ਼ੱਕ ਮੇਰੇ ਰਾਜ ਦਾ, ਪਰ ਮੇਰਾ ਹੁਕਮ ਇਸ 'ਤੇ ਨਹੀਂ ਚੱਲਦਾ। ਇਹ ਗੁਰੂ ਗੋਬਿੰਦ ਸਿੰਘ ਦਾ ਪੁਜਾਰੀ ਆ ਤੇ ਇਸ ਦੇ ਉੱਤੇ ਇੱਕ ਅਕਾਲ ਦਾ ਹੁਕਮ ਚੱਲ ਸਕਦਾ, ਮੇਰਾ ਹੁਕਮ ਨਹੀਂ ਚੱਲ ਸਕਦਾ। ਜਾਂ ਅੰਗਰੇਜ਼ੀ ਰਾਜ ਦੇ ਵਿੱਚ ਕਿਸੇ ਇੱਕ ਰਾਜੇ ਨੇ ਬਗਾਵਤ ਕੀਤੀ, ਕਿਉਂਕਿ ਕੰਪਨੀ ਛੋਟੇ ਛੋਟੇ ਰਾਜਾਂ ਨੂੰ ਆਪਦੇ ਨਾਲ ਮਿਲਾ ਰਹੀ ਸੀ, ਤੇ ਉਹ ਰਾਜਾ ਜਾਂ ਉੱਥੋਂ ਦਾ ਕਰਮਚਾਰੀ ਭੱਜ ਕੇ ਬਾਬਾ ਅਕਾਲੀ ਫੂਲਾ ਸਿੰਘ ਦੀ ਸ਼ਰਨ ਜਾ ਪਿਆ। ਅੰਗਰੇਜ਼ਾਂ ਨੇ ਉਸ ਨੂੰ ਫੜਨ ਵਾਸਤੇ ਫੌਜ ਭੇਜੀ ਤੇ ਅੱਗੋਂ ਅਕਾਲੀ ਫੂਲਾ ਸਿੰਘ ਜੀ ਨੇ ਹਥਿਆਰ ਉਠਾਏ ਤੇ ਆਖਿਆ ਵੀ ਜੋ ਸ਼ਰਨ ਆਇਆ ਉਸ ਦੀ ਅਸੀਂ ਲਾਜ ਰੱਖਾਂਗੇ। ਅੰਗਰੇਜ਼ੀ ਫੌਜ ਨੇ ਉਸ ਰਾਜੇ ਨੂੰ ਮੰਗਿਆ ਤਾਂ ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਨਹੀਂ ਦਿੱਤਾ ਤੇ ਲੜਾਈ ਵਾਸਤੇ ਤਿਆਰ ਹੋ ਜਾਣ ਲਈ ਕਿਹਾ ਕਿ ਜੇ ਤੁਸੀਂ ਇਸ ਨੂੰ ਹਾਸਲ ਕਰਨਾ ਤਾਂ ਤੁਹਾਨੂੰ ਸਾਡੇ ਨਾਲ ਯੁੱਧ ਕਰਕੇ ਹੀ ਇਸ ਤੱਕ ਪਹੁੰਚ ਕਰਨੀ ਪਵੇਗੀ। ਇਸ ਗੱਲ ਨੂੰ ਮੁੱਖ ਰੱਖਦੇ ਹੋਏ ਅੰਗਰੇਜ਼ੀ ਸਰਕਾਰ ਨੇ ਦੁਬਾਰਾ ਫੇਰ ਪੰਜਾਬ ਦੀ ਸਰਕਾਰ ਰਣਜੀਤ ਸਿੰਘ ਨੂੰ ਚਿੱਠੀਆਂ ਘੱਲੀਆਂ ਤੇ ਇੱਥੇ ਅਕਾਲੀ ਫੂਲਾ ਸਿੰਘ ਤੋਂ ਧਿਆਨ ਸਿੰਘ ਡੋਗਰਾ, ਉਸ ਸਮੇਂ ਡੋਗਰਿਆਂ ਦੀ ਸੱਤਾ ਸੀ ਇਸ ਪੰਜਾਬ ਦੇ ਵਿੱਚ, ਉਹ ਛੁਟਕਾਰਾ ਪਾਉਣਾ ਚਾਹੁੰਦਾ ਸੀ। ਤਾਂ ਉਸ ਨੇ ਇਸ ਨੂੰ ਚਾਲਬਾਜ਼ੀ ਵਿੱਚ ਲੈਂਦਿਆਂ ਹਾਂ, ਰਣਜੀਤ ਸਿੰਘ ਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਗੱਲਬਾਤ ਆ, ਆਪਾਂ ਕੁਝ ਜਰਨੈਲ ਭੇਜ ਕੇ ਬਾਬਾ ਅਕਾਲੀ ਫੂਲਾ ਸਿੰਘ ਜੀ ਨੂੰ ਵਾਪਸ ਲਾਹੌਰ ਲੈ ਆਈਏ। ਪਰ ਹੋਇਆ ਇਸ ਤੋਂ ਉਲਟ ਕਿ ਡੋਗਰੇ ਨੇ ਉਹਨਾਂ ਜਰਨੈਲਾਂ ਨੂੰ ਆਖਿਆ ਕਿ ਤੁਸੀਂ ਉੱਥੇ ਯੁੱਧ ਛੇੜ ਲਿਓ ਅਤੇ ਯੁੱਧ ਦੇ ਵਿੱਚ ਜੋ ਹੋਊ ਦੇਖੀ ਜਾਊ। ਤਾਂ ਉਹ ਸਾਰੇ ਜਰਨੈਲ ਅਕਾਲੀ ਫੂਲਾ ਸਿੰਘ ਦੇ ਵਿਰੁੱਧ ਚਲੇ ਗਏ, ਪਰ ਉਹਨਾਂ ਨੂੰ ਇਹ ਨਹੀਂ ਸੀ ਦੱਸਿਆ ਗਿਆ ਕਿ ਇਹ ਬਗਾਵਤ ਕਰਨ ਵਾਲਾ ਅਕਾਲੀ ਫੂਲਾ ਸਿੰਘ ਆ। ਉਹਨਾਂ ਨੂੰ ਆਖਿਆ ਗਿਆ ਕਿ ਲਾਹੌਰ ਰਾਜ ਦਾ ਵਿਰੋਧੀ ਅੰਗਰੇਜ਼ਾਂ ਨੇ ਅਨੰਦਪੁਰ ਸਾਹਿਬ ਘੇਰ ਰੱਖਿਆ, ਤੁਸੀਂ ਜਾਓ ਅਤੇ ਉਹਨਾਂ ਨੂੰ ਫੜ ਕੇ ਜਾਂ ਲੜਾਈ ਦੇ ਮੈਦਾਨ ਵਿੱਚ ਇੱਕ ਪਾਸਾ ਕਰਕੇ ਵਾਪਸ ਆ ਜਾਓ। ਤਾਂ ਇਹ ਸਾਰੇ ਜਰਨੈਲ ਅਤੇ ਉੱਧਰੋਂ ਫੌਜਦਾਰ ਅੰਗਰੇਜ਼ੀ ਫੌਜ ਦੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਖੜ੍ਹ ਗਏ। ਰਣਜੀਤ ਨਗਾਰੇ ਵੱਜੇ, ਝੋਟਾਂ ਹੋਈਆਂ ਅਤੇ ਲੜਾਈ ਦੀ ਆਰੰਭਤਾ ਹੋਈ। ਤਾਂ ਸਭ ਤੋਂ ਮੂਹਰੇ ਅਕਾਲੀ ਫੂਲਾ ਸਿੰਘ ਘੋੜੇ 'ਤੇ ਅਸਵਾਰ ਹੋ ਕੇ ਜਦ ਉਸ ਜੰਗ ਦੇ ਮੈਦਾਨ ਦੇ ਵਿੱਚ ਆਏ, ਤਾਂ ਜਦੋਂ ਜਰਨੈਲਾਂ ਨੇ ਦੇਖਿਆ ਕਿ ਲੜਨ ਵਾਲਾ ਤਾਂ ਅਕਾਲੀ ਫੂਲਾ ਸਿੰਘ ਆ, ਤਾਂ ਉਹਨਾਂ ਸਾਰਿਆਂ ਨੇ ਹਥਿਆਰ ਜ਼ਮੀਨ 'ਤੇ ਰੱਖ ਦਿੱਤੇ ਅਤੇ ਅਕਾਲੀ ਫੂਲਾ ਸਿੰਘ ਨੂੰ ਝੁੱਕ ਕੇ ਨਮਸਕਾਰ ਕੀਤੀ ਅਤੇ ਇਹ ਆਖਿਆ ਕਿ ਸਾਨੂੰ ਦੁਨੀਆ 'ਚ ਕਿਸੇ ਅੱਗੇ ਵੀ ਲੜਾ ਲਓ, ਪਰ ਇਸ ਜੱਥੇਦਾਰ ਅਕਾਲੀ ਫੂਲਾ ਸਿੰਘ ਦੇ ਅੱਗੇ ਅਸੀਂ ਨਹੀਂ ਲੜ ਸਕਦੇ। ਤਾਂ ਉਹ ਸਤਿਕਾਰ ਵਜੋਂ ਉਹਨਾਂ ਹਥਿਆਰ ਸਿੱਟ ਦਿੱਤੇ, ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਜੱਥੇਦਾਰ ਦੇ ਰੋਹਬ ਅੱਗੇ, ਉਸ ਦੀ ਅਕਾਲ ਪੁਰਖ ਦੇ ਅੱਗੇ ਸਨਮੁਖ ਅਰਦਾਸ ਅੱਗੇ ਉਹ ਸਾਰੀਆਂ ਰੂਹਾਂ ਝੁਕ ਗਈਆਂ ਅਤੇ ਅੰਗਰੇਜ਼ ਨੂੰ ਦੰਦਾਂ ਥੱਲੇ ਜੀਭ ਲੈ ਕੇ ਉਸ ਜਗ੍ਹਾ ਤੋਂ ਨਿਕਲਣਾ ਪਿਆ। ਇਸ ਤੋਂ ਬਾਅਦ ਰਣਜੀਤ ਸਿੰਘ ਨੇ ਕਦੇ ਵੀ ਅਕਾਲੀ ਫੂਲਾ ਸਿੰਘ ਦੇ ਬਾਰੇ ਕੋਈ ਵੀ ਜਾਂ ਉਸ ਦੇ ਨਾਲ ਅੱਖਾਂ ਮਿਲਾ ਕੇ ਨਹੀਂ ਗੱਲ ਕਰ ਸਕਿਆ। ਇੱਕ ਤਾਂ ਇਹ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ ਅਤੇ ਦੂਜੀ ਘਟਨਾ ਜਿੱਥੇ ਆਪਾਂ ਸਾਰੇ ਜਾਣਦੇ ਹਾਂ ਕਿ ਰਣਜੀਤ ਸਿੰਘ ਨੂੰ ਹੁਕਮ ਹੋਇਆ ਸੀ, ਉਸ ਨੇ ਕਿਸੇ ਔਰਤ ਦੇ ਬਾਰੇ ਜਾਂ ਉਹਦੇ ਕੋਈ ਉਸ ਤਰ੍ਹਾਂ ਦੀ ਗੱਲਬਾਤ ਹੋਈ ਸੀ, ਜਿਹਦੇ ਕਰਕੇ ਉਹਨੂੰ ਹਰਿਮੰਦਰ ਸਾਹਿਬ ਦੇ ਵਿੱਚ ਕੋੜੇ ਪੈਣ ਦੇ ਲਈ ਆਖਿਆ ਗਿਆ ਸੀ। ਰਣਜੀਤ ਸਿੰਘ ਬੇਸ਼ੱਕ ਕੱਪੜੇ ਲਾਹ ਕੇ ਨਿਮਾਣਾ ਸਿੱਖ ਬਣ ਕੇ ਗਿਆ ਅਤੇ ਉਸ ਨੂੰ ਕੋਰੜੇ ਨਹੀਂ ਵੱਜੇ ਅਤੇ ਅੱਗੇ ਤੋਂ ਬੰਦਿਆਂ ਦੀ ਤਰ੍ਹਾਂ ਚੱਲਣ ਦੇ ਲਈ ਅਕਾਲੀ ਫੂਲਾ ਸਿੰਘ ਨੇ ਆਖਿਆ। ਇਸ ਤੋਂ ਬਿਨਾਂ ਅਕਾਲੀ ਫੂਲਾ ਸਿੰਘ ਦੀ ਜੋ ਸ਼ਖਸੀਅਤ ਸੀ, ਉਹ ਸਮਿਥ ਵੀ ਲਿਖਦਾ ਅਤੇ ਹੋਰ ਵੀ ਅੰਗਰੇਜ਼ੀ ਲਿਖਾਰੀ ਲਿਖਦੇ ਨੇ ਕਿ ਇਹ ਰਣਜੀਤ ਸਿੰਘ ਦੀਆਂ ਫੌਜਾਂ ਦੇ ਵਿੱਚ ਸਭ ਤੋਂ ਮਾਰ ਧਾੜ ਕਰਨ ਵਾਲਾ ਜੱਥਾ ਜੇ ਹੁੰਦਾ ਸੀ ਤਾਂ ਉਹ ਅਕਾਲੀ ਫੂਲਾ ਸਿੰਘ ਦਾ ਹੀ ਹੁੰਦਾ ਸੀ। ਇਹ ਉਹ ਅਕਾਲ ਦੀ ਫੌਜ ਸੀ ਜਿਹੜੀ ਦੁਸ਼ਮਣ ਦੇ ਸਭ ਤੋਂ ਵੱਡੇ ਅਤੇ ਗਹਿਰੇ ਹਿੱਸੇ ਦੇ ਵਿੱਚ ਜਾ ਪੈਂਦੀ ਸੀ ਅਤੇ ਬੇਖੌਫ ਮਾਰ ਕੱਟ ਵੱਢ ਟੁੱਕ ਕਰਦੀ ਹੋਈ ਦੁਸ਼ਮਣ ਨੂੰ ਭਾਜੜਾਂ ਪਾ ਦਿੰਦੀ ਸੀ। ਇਹਨਾਂ ਦੇ ਲੜਨ ਦਾ ਤਰੀਕਾ ਬੜਾ ਬੇਖੌਫ ਹੁੰਦਾ ਸੀ। ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੇ ਤੇ ਬੇਤਹਾਸ਼ਾ ਜ਼ੋਰ ਨਾਲ ਹਮਲਾ ਕਰਦੇ ਕਿ ਦੁਸ਼ਮਣ ਨੂੰ ਸੰਭਲਣ ਦਾ ਮੌਕਾ ਵੀ ਨਾ ਮਿਲਦਾ। ਇਸ ਤਰ੍ਹਾਂ ਦੀ ਲੜਾਈ ਦੀ ਇਹਨਾਂ ਦੀ ਕਲਾ ਸੀ। ਜਿੰਨੀਆਂ ਲੜਾਈਆਂ ਰਣਜੀਤ ਸਿੰਘ ਦੀਆਂ ਹੋਈਆਂ, ਅੰਤਮ ਨੌਸ਼ਹਿਰੇ ਦੀ ਲੜਾਈ ਤੱਕ ਇਹ ਰਣਜੀਤ ਸਿੰਘ ਦੇ ਨਾਲ ਰਹੇ ਤੇ ਕੋਈ ਵੀ ਐਸੀ ਲੜਾਈ ਨਹੀਂ ਸੀ ਜਿੱਥੇ ਅਕਾਲੀ ਫੂਲਾ ਸਿੰਘ ਅੱਗੇ ਹੋ ਕੇ ਨਹੀਂ ਲੜੇ ਤੇ ਇਹਨਾਂ ਦੇ ਸਰੀਰ ਦੇ ਉੱਤੇ ਜ਼ਖਮ ਨਾ ਹੋਏ ਹੋਣ। ਇਸ ਤਰ੍ਹਾਂ ਦੀ ਜਥੇਦਾਰੀ ਸਾਡੇ ਪਰੰਪਰਾ ਦੇ ਵਿੱਚ ਸੀ, ਜਿੱਥੇ ਕਰੈਕਟਰ ਬੰਦਗੀ ਬੋਲਦੀ ਸੀ ਤੇ ਬੰਦਗੀ ਦੇ ਨਾਲ ਤਲਵਾਰ ਬੋਲਦੀ ਸੀ। ਇਹ ਜਦ ਅੰਗਰੇਜ਼ਾਂ ਦੇ ਹੱਥ ਸਿਸਟਮ ਆਇਆ ਤਾਂ ਉਹਨਾਂ ਨੇ ਦੇਖਿਆ ਕਿ ਅੰਗਰੇਜ਼ ਸਿੱਖਾਂ ਨੂੰ ਮੂਲ ਤੋਂ ਖਤਮ ਨਹੀਂ ਕਰ ਸਕਦਾ, ਕਿਉਂ ਨਾ ਇਹਨਾਂ ਦੀ ਉਸ ਜਗ੍ਹਾ ਦੇ ਉੱਤੇ ਚੋਟ ਕਰੀਏ ਜਿੱਥੇ ਇਹਨਾਂ ਨੂੰ ਸਪਿਰਿਟ ਮਿਲਦੀ ਆ, ਜਿੱਥੇ ਇਹਨਾਂ ਨੂੰ ਸੇਧ ਮਿਲਦੀ ਆ। ਤਾਂ ਕਿਵੇਂ ਨਾ ਕਿਵੇਂ ਉਹਨਾਂ ਨੇ ਇੱਕ ਕਮੇਟੀ ਟਾਈਪ ਸਿਸਟਮ ਬਣਾਇਆ, ਜਿੱਥੇ ਵੋਟਾਂ ਦੀ ਗਿਣਤੀ ਦੇ ਨਾਲ ਅਕਾਲ ਤਖਤ ਦੇ ਜਥੇਦਾਰ ਬਣਨੇ ਸ਼ੁਰੂ ਹੋਏ। ਬੇਸ਼ੱਕ ਉਸ ਨੂੰ ਅਸੀਂ ਆਪਣੀ ਸੁਧਾਰ ਲਹਿਰ ਕਹਿ ਲਈਏ ਜਾਂ ਅਕਾਲੀ ਲੀਡਰਸ਼ਿਪ ਦੀ ਸ਼ੁਰੂਆਤੀ ਦੌਰ ਕਹਿ ਲਈਏ, ਪਰ ਉਹ ਹੋਇਆ ਇਸ ਤਰ੍ਹਾਂ ਕਿ ਵੋਟਾਂ ਦੇ ਵਿੱਚੋਂ ਬੰਦੇ ਚੁਣਨੇ ਸ਼ੁਰੂ ਹੋ ਗਏ। ਵੋਟਾਂ ਦੇ ਵਿੱਚ ਕਰੈਕਟਰ ਨਹੀਂ ਪਰਖਿਆ। ਵੋਟਾਂ ਦੇ ਵਿੱਚ ਸਿਰਫ ਵੋਟਾਂ ਦੀ ਗਿਣਤੀ ਦੇਖੀ ਜਾਂਦੀ ਹੈ ਕਿ ਕਿਸ ਜਥੇਦਾਰ ਦੇ ਅਹੁਦੇ ਲਈ ਜਾਂ ਉਸ ਦੇ ਉਮੀਦਵਾਰ ਕਿੰਨੇ ਸਹਿਮਤ ਨੇ ਤੇ ਇਸ ਨੂੰ ਜਥੇਦਾਰੀ ਦੀ ਕੁਰਸੀ ਦਿੱਤੀ ਜਾਵੇਗੀ। ਇਸ ਤਰ੍ਹਾਂ ਜਿਹੜਾ ਇਹ ਕਿਰਦਾਰ ਆ, ਇਹ ਕਮਜ਼ੋਰ ਹੁੰਦਾ ਗਿਆ। ਮੈਂ ਕਿਸੇ ਜਥੇਦਾਰ ਦੇ ਸਾਹਮਣੇ ਕੋਈ ਵੀ ਚੀਜ਼ ਨਹੀਂ ਗਾ, ਸਭ ਦਾ ਮੈਂ ਦਿਲੋਂ ਸਤਿਕਾਰ ਕਰਦਾ। ਸਰਦਾਰ ਗੜਗੱਜ ਸਿੰਘ ਵੀ ਸਾਡੇ ਜਥੇਦਾਰ ਨੇ, ਉਹਨਾਂ ਦਾ ਵੀ ਸਤਿਕਾਰ ਪੂਰਾ ਕਰ ਰਿਹਾ। ਪਰ ਜੋ ਹਕੀਕਤ ਹੈ ਉਹ ਸਾਡੇ ਸਾਹਮਣੇ ਆਉਣੀ ਬਹੁਤ ਜ਼ਰੂਰੀ ਆ ਕਿ ਕਿਰਦਾਰ ਦੇ ਨਾਲ ਚੁਣਿਆ ਹੋਇਆ ਜਥੇਦਾਰ ਤੇ ਇੱਕ ਵੋਟਾਂ ਦੇ ਨਾਲ ਚੁਣਿਆ ਹੋਇਆ, ਸਿਸਟਮ 'ਚੋਂ ਨਿਕਲਿਆ ਜਥੇਦਾਰ, ਇਹਨਾਂ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ। ਤੇ ਇਹ ਫਰਕ ਮੈਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਵੋਟਾਂ ਨਾਲ ਚੁਣਿਆ ਹੋਇਆ ਜਥੇਦਾਰ, ਇੱਕ ਕਰੈਕਟਰ ਕਿਰਦਾਰ ਦੇ ਵਿੱਚ ਚੁਣਿਆ ਹੋਇਆ ਜਥੇਦਾਰ। ਤੇ ਮੈਂ ਉਮੀਦ ਕਰਦਾ ਕਿ ਜਿਵੇਂ ਪੁਰਾਣੇ ਸਾਡੇ ਜਥੇਦਾਰ ਸੀਗੇ ਅਕਾਲੀ ਫੂਲਾ ਸਿੰਘ ਵਰਗੇ, ਉਹਨਾਂ ਤੋਂ ਸੇਧ ਲੈਂਦੇ ਹੋਏ ਮੌਜੂਦਾ ਜਥੇਦਾਰ ਸਾਡੇ ਤਖਤਾਂ ਦੇ ਪੂਰਾ ਐਨ ਇੱਕ ਨੰਬਰ ਦੇ ਉੱਤੇ ਇਸ ਸਿੱਖ ਪੰਥ ਦੇ ਲਈ ਕਾਰਜ ਕਰਦੇ ਰਹਿਣਗੇ। ਪਰ ਉਦੋਂ ਬਾਅਦ ਕੀ ਹੋ ਰਿਹਾ, ਅਸੀਂ ਦੇਖ ਰਹੇ ਹਾਂ ਕਿ ਜਿਵੇਂ ਬਾਦਲਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਪੁਰਾਣੇ ਜਥੇਦਾਰਾਂ ਵੱਲੋਂ ਕੀਤੀ ਗਈ ਤਾਂ ਉਹਨਾਂ ਨੂੰ ਬੜੀ ਛੇਤੀ ਕੁਰਸੀ ਤੋਂ ਲਾਂਭੇ ਕੀਤਾ ਗਿਆ ਤੇ ਉਹਨਾਂ ਨੂੰ ਪਾਵਰਲੈਸ ਕਰ ਲਿਆ ਗਿਆ। ਤੇ ਰਣਜੀਤ ਸਿੰਘ ਜਿਨ੍ਹਾਂ ਨੇ ਨਿਰੰਕਾਰੀ ਦਾ ਕਤਲ ਕੀਤਾ ਸੀ, ਉਹਨਾਂ ਵੀ ਕਿਸੇ ਟਾਈਮ ਬਾਦਲਾਂ ਦੇ ਗਲ ਨੂੰ ਹੱਥ ਪਾਇਆ ਸੀ। ਬੇਸ਼ੱਕ ਉਹ ਆਜ਼ਾਦ ਹਸਤੀ ਦੇ ਵਾਂਗ ਜਥੇਦਾਰੀ ਕਰਦੇ ਰਹੇ, ਹੁਣ ਵੀ ਬੇਬਾਕੀ ਦੇ ਨਾਲ ਬੋਲਦੇ ਨੇ, ਪਰ ਉਹਨਾਂ ਨੂੰ ਵੀ ਇਸ ਸਿਸਟਮ ਨੇ ਪਾਵਰਲੈਸ ਕਰਕੇ ਜਥੇਦਾਰੀ ਦੇ ਅਹੁਦੇ ਤੋਂ ਹਟਾਇਆ। ਉਹ ਇੱਕ ਕਾਬਲ ਜਥੇਦਾਰ ਸੀ, ਉਸ ਦੇ ਅੱਗੇ ਹਮੇਸ਼ਾ ਸਿਰ ਝੁਕਦਾ।
ਉਹ ਉਸ ਜਥੇਦਾਰੀ ਦੇ ਸਿਸਟਮ ਨੂੰ ਸਮਝਦਾ ਜੋ ਸਾਡਾ ਜਥੇਦਾਰੀ ਦਾ ਸਿਸਟਮ ਹੈ। ਉਸ ਤੋਂ ਅੱਗੇ ਦੇ ਜਥੇਦਾਰ ਸਾਡੇ ਜਿਨ੍ਹਾਂ ਨੇ ਬਾਦਲ ਨੂੰ ਤਲਬ ਕੀਤਾ, ਉਸ ਤੋਂ ਸਵਾਲ ਜਵਾਬ ਕੀਤੇ, ਉਹ ਵੀ ਕਾਬਲੇ ਤਾਰੀਫ ਕੰਮ ਰਿਹਾ ਉਹਨਾਂ ਦਾ, ਪਰ ਉਹਨਾਂ ਨੂੰ ਵੀ ਅਸੀਂ ਦੇਖਿਆ ਕਿ ਇਸ ਢਾਂਚੇ ਦੇ ਵਿੱਚ ਕਿਵੇਂ ਸਾਈਡ 'ਤੇ ਕੀਤਾ ਗਿਆ। ਹੁਣ ਹੈ ਕੁਲਦੀਪ ਸਿੰਘ ਗੱੜਗੱਜ ਜੀ ਦੀ ਵਾਰੀ। ਅਸੀਂ ਉਮੀਦ ਕਰਦੇ ਹਾਂ ਕਿ ਇਹ ਇਨਸਾਫ ਤੇ ਸਿੱਖ ਕੌਮ ਦੇ ਲਈ ਹਮੇਸ਼ਾ ਖੜ੍ਹੇ ਰਹਿਣਗੇ। ਤੇ ਇਸ ਜਿਹੜੀ ਮੀਟਿੰਗ ਆ ਭਗਵੰਤ ਮਾਨ ਦੀ ਤੇ ਗੜਗੱਜ ਦੀ, ਇਹਦੇ ਵਿੱਚ ਦੋ ਗੱਲਾਂ ਹੋ ਸਕਦੀਆਂ ਨੇ। ਇੱਕ ਗੱਲ ਤੇ ਇਹ ਹੋ ਸਕਦੀ ਆ ਕਿ ਰਣਜੀਤ ਸਿੰਘ ਵਾਂਗੂ ਭਗਵੰਤ ਮਾਨ ਝੁੱਕ ਕੇ ਜਾ ਸਕਦਾ ਤੇ ਜੋ ਵੀ ਗੱਲਬਾਤ ਹੈ ਉਹ ਬੜੇ ਸਲੀਕੇ ਦੇ ਢੰਗ ਨਾਲ ਹੋ ਸਕਦੀ ਹੈ, ਜਿਹਦੇ ਨਾਲ ਸਿੱਖ ਪੰਥ ਦੇ ਵਿੱਚ ਕੋਈ ਦਰੇੜ ਦਫਾੜ ਜਾਂ ਕੋਈ ਪਾੜ ਧਾੜ ਵਾਲੀ ਗੱਲ ਨਾ ਹੋਵੇ। ਪਰ ਜੇ ਕਿਧਰੇ ਭਗਵੰਤ ਮਾਨ ਇਹ ਇੱਕ ਹੰਕਾਰੀ ਤਸੱਬੀ ਸੁਭਾਅ ਲੈ ਕੇ ਜਾਂਦਾ ਤਾਂ ਉਹ ਬਹੁਤ ਗਲਤ ਦਿਸ਼ਾ ਵਿੱਚ ਗੱਲ ਜਾ ਸਕਦੀ ਆ, ਜਿਹਦੇ ਨਾਲ ਜਥੇਦਾਰ ਦੀ ਤਾਕਤ, ਲੋਕਾਂ ਦੇ ਵਿੱਚ ਪਕੜ ਉਹ ਟੁੱਟ ਜਾਂਦੀ ਆ ਤੇ ਸਰਕਾਰ ਦੇ ਵਿੱਚ ਉਸ ਸਿਸਟਮ ਦੇ ਨਾਲ ਟੱਕਰ ਲੈਣ ਦੀ ਜਿਹੜੀ ਗੱਲ ਆ ਉਹ ਸਾਹਮਣੇ ਆ ਜਾਂਦੀ ਆ। ਤੇ ਰਿਜ਼ਲਟ ਕੋਈ ਵੀ ਹੋਵੇ, ਸਾਨੂੰ ਉਮੀਦ ਰੱਖਣੀ ਚਾਹੀਦੀ ਆ ਕਿ ਉਹ ਸਾਡੀ ਕੌਮ ਨੂੰ ਅੱਗੇ ਲਿਜਾਣ ਵਾਲਾ ਹੋਵੇ ਤੇ ਜਥੇਦਾਰ ਆਪਦੀ ਭੂਮਿਕਾ ਸੋਹਣੇ ਤੇ ਸੁਚੱਜੇ ਢੰਗ ਨਾਲ ਨਿਭਾ ਸਕਣ। ਚਲੋ ਇਨਸਾਨ ਚੰਗੇ ਮਾੜੇ ਹੁੰਦੇ ਆ, ਨਿਕਲ ਜਾਂਦੇ ਆ, ਪਰ ਜਿਹੜਾ ਸਿਸਟਮ ਆ ਇਹ ਕਈ ਵਾਰ ਬੰਦੇ ਨੂੰ ਬੰਨ੍ਹ ਕੇ ਰੱਖ ਲੈਂਦਾ ਤੇ ਇਹ ਸਿਸਟਮ ਨੂੰ ਵੀ ਸਾਨੂੰ ਕਰੈਕਟਰ ਵਾਈਜ਼ ਚੁਣਨ ਦੇ ਵਿੱਚ ਦੁਬਾਰਾ ਆਉਣਾ ਚਾਹੀਦਾ, ਨਾ ਕਿ ਵੋਟਾਂ ਦੇ ਸਿਸਟਮ ਵਿੱਚ, ਤਾਂ ਕਿ ਲੋਕ ਸਾਡੇ ਜਥੇਦਾਰ ਨੂੰ as a character big man ਦੇਖਣ। ਤੇ ਬਾਕੀ ਤੁਸੀਂ ਸਾਰੇ ਸਾਂਝ ਬਣਾ ਕੇ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਸਾਨੂੰ ਕਿਸ ਤਰ੍ਹਾਂ ਦੀ ਜਥੇਦਾਰੀ ਪਸੰਦ ਆ। ਅਸੀਂ ਕਿਸੇ ਜਥੇਦਾਰ ਦੇ ਖਿਲਾਫ ਨਹੀਂ ਗੇ, ਮੈਂ ਸਭ ਦਾ ਸਤਿਕਾਰ ਕਰਦਾ ਤੇ ਸਾਰੇ ਹੀ ਮੇਰੇ ਲਈ ਸਤਿਕਾਰਯੋਗ ਨੇ। ਕੋਈ ਗਲਤ ਅੱਖਰ ਵੱਧ ਘੱਟ ਹੋ ਗਿਆ ਹੋਵੇ, ਮਾਫ ਕਰਿਓ। ਵਾਹਿਗੁਰੂ।